ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਇੱਕ ਆਪਾਂ ਤੁਹਾਨੂੰ ਬੂਰੀ ਮੱਝ ਦਿਖਾ ਰਹੇ ਹਾਂ, ਕਦੋਂ ਕੁ ਦੀ ਸੂਈ ਹੈ। ਇੱਕ ਮਿੱਤਰੋ ਤੋਕੜ ਝੋਟੀ ਹੈ। ਪੂਰੀ ਗੱਲਬਾਤ ਆਪਾਂ ਅੱਜ ਬਾਈ ਜਰਨੈਲ ਦੇ ਨਾਲ ਕਰਾਂਗੇ। ਖੜੇ ਆ ਜੀ ਪਿੰਡ ਜੰਡਾਂ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਪਹਿਲੇ ਨੰਬਰ ਤੇ ਤੋਕੜ ਝੋਟੀ ਆ ਮਿੱਤਰੋ, ਦੂਜੇ ਨੰਬਰ ਤੇ ਤਾਜ਼ੀ ਸੂਈ ਕਹਿ ਸਕਦੇ ਆ, 20-22 ਦਿਨਾਂ ਦੀ ਸੂਈ ਹੋਣੇ ਅੰਦਾਜ਼ਾ, ਬੂਰੀ ਮੱਝ ਹੈ। ਦੁੱਧ ਬਾਈ ਕਹਿੰਦਾ ਵੀ ਸੋਹਣਾ ਤਿਆਰ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਆ ਜੀ।
ਠੀਕ ਹੈ ਸਿੱਧਾ?
ਹਾਂਜੀ।
ਬੂਰੀ ਦਾ ਸੂਆ ਕਿਹੜਾ ਹੋਊ ਪਹਿਲਾਂ ਤਾਂ?
ਤੀਜਾ ਸੂਆ ਸੂਈ ਵੀ ਹੈ ਜੀ।
ਤੀਜਾ ਸੂਆ ਸੂਈ ਵੀ ਹੈ।
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਹੋਊ?
ਦੁੱਧ ਇਸ ਟਾਈਮ 15 ਲੀਟਰ ਤਿਆਰ ਆ ਜੀ।
15 ਲੀਟਰ ਤਿਆਰ ਹੈ।
ਤਿਆਰ ਆ ਜੀ।
ਦੋ ਟਾਈਮ ਅਗਲਾ ਤਸੱਲੀ ਕਰੇ।
ਜਿੰਨੇ ਟਾਈਮ ਮਰਜ਼ੀ ਚੋਲੇ, ਤਿੰਨ ਟਾਈਮ ਚੋਲੇ। ਆਪਾਂ 14 ਕਹਿ ਕੇ ਦਿੰਨੇ ਆ, ਸੌਦਾ 14 ਦੇ ਕਰ ਲਏ।
ਦੁੱਧ 15।
15, ਹਾਂ, ਮੈਂ ਲਿਆ ਆਪਦਾ।
ਓਕੇ, ਹੁਣ ਜਿਵੇਂ ਟਾਈਟ ਜੇ ਲੇਵੇ ਦੀ ਆ ਹਨਾ, ਉਹ ਲੱਗਦਾ ਨਹੀਂ ਹਨਾ।
2.5 ਲੀਟਰ ਗਾੜੀ ਚ ਦੁੱਧ ਆ ਜੀ ਇਹਦਾ।
Okay okay okay.
ਹਾਂਜੀ, ਤੇ 5 ਲੀਟਰ ਮਗਰਲੇ ਥਣਾਂ ਦਾ, ਆਪੋ ਦੇ ਅੱਡ ਚੋਲੇ ਅਗਲਾ।
ਓਕੇ, ਖੋਲੀ ਫਿਰ ਇਹਨੂੰ। ਤੇ ਵੀਡੀਓ ਜਿਹੜੀ ਅਸੀਂ ਬਣਾ ਰਹੇ ਹਾਂ ਮਿੱਤਰੋ, ਅਸੀਂ 1:30 2 ਵਜੇ ਬਣਾ ਰਹੇ ਹਾਂ ਤੇ ਸ਼ਾਮ ਨੂੰ ਤੁਸੀਂ ਆ ਕੇ, ਸੁਬਾਹ ਆ ਕੇ ਮਿੱਤਰੋ ਤੁਸੀਂ ਦੋ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ ਆ, ਸੋਹਣਾ ਹਵਾਨਾ ਹੈ। ਫਿਰ ਆਪਾਂ ਕਹਿੰਦੇ ਵੀ ਸਿਹਤ ਪੱਖੋਂ ਭਾਵੇਂ ਫਿੱਕੀ ਹੈ, ਪਰ ਦੁੱਧ ਵਾਲੀ ਮਿੱਤਰੋ ਮੱਝ ਹੈ। ਜੇ ਇਹ ਅਗਲੇ ਸਾਲ ਨੂੰ ਮਿੱਤਰੋ ਚੰਗੀ ਸੰਭਾਈ ਹੋ ਜਾਂਦੀ ਆ ਤਾਂ 2-4 ਕਿਲੋ ਦੁੱਧ ਹੋਰ ਵਧੂ, ਕਿਉਂਕਿ ਇੰਨੀ ਸਿਹਤ ਮਾੜੀ ਤੇ ਵੀ, ਨਾਰਮਲ ਸੇਵਾ ਤੇ ਵੀ ਦੁੱਧ ਮਿੱਤਰੋ ਸੋਹਣਾ ਕੱਢ ਰਹੀ ਹੈ। ਤੇ ਇੱਕ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ ਵੀ ਇੱਕ ਥਣ ਤੇ ਥੋੜ੍ਹਾ ਜਿਹਾ ਜ਼ਖਮ ਆ, ਬਾਈ ਕਹਿੰਦਾ ਵੀ ਬੱਚਾ ਦਾ ਦੰਦ ਮਾਰਿਆ ਵਾ। ਮਗਰ ਕੱਟੀ?
ਹਾਂ, ਮਗਰ ਕੱਟੀ ਹੈ ਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਹੋਣਗੇ?
20 ਕੁ ਦਿਨ ਹੋ ਗਏ ਹੋਣਗੇ ਜੀ।
20 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ।
14 ਤੋਂ 15 ਲੀਟਰ ਦੁੱਧ ਹੈ।
15 ਲੀਟਰ ਤਿਆਰ ਆ ਜੀ ਜਮਾਂ।
ਓਕੇ, ਤੇ ਬੱਚਾ ਮਗਰ?
ਮਗਰ ਕੱਟੀ ਆ ਜੀ।
ਹਾਂ, ਤੇ ਰੇਟ ਇਹਦਾ ਕੀ ਕਰਿਆ ਜੀ?
1.25 ਆ ਜੀ।
1.25, ਮਾਣ ਤਾਣ ਹੋ ਜੂ?
ਹਾਂ, ਬਸ ਮਾੜਾ ਮੋਟਾ ਮਾਣ ਤਾਣ ਕਰਦੇ ਆ।
ਠੰਡੀ ਸੀਲ?
ਠੰਡੀ ਸੀਲ ਫੁੱਲ ਆ, ਭਾਵੇਂ ਬੰਦੇ ਦੋ ਬਹਿ ਬਹਿ ਕੇ ਉੱਠੀ ਜਾਣ।
ਫਿਰ ਆਪਾਂ ਕਹਿਣਾ ਮਿੱਤਰੋ ਤੀਜੇ ਸੂਏ ਸੂਈ ਵੀ ਹੈ, ਲੇਵਾ ਦਿਸਦਾ ਨਹੀਂ, ਪਰ ਦੁੱਧ ਬਾਈ ਕਹਿੰਦਾ ਵੀ 15 ਲੀਟਰ ਜਿਹੜਾ ਤਿਆਰ ਹੈ। ਬੂਰੀਆਂ ਮਿੱਤਰੋ ਮੱਝਾਂ ਬਹੁਤ ਘੱਟ ਨਿਕਲਦੀਆਂ ਨੇ। ਸ਼ੌਂਕੀ ਜਿਹੜੇ ਕਿਸੇ ਭਰਾ ਨੇ, ਸ਼ੌਕੀਨ ਭਰਾ ਨੇ ਰੱਖਣੀ ਹੈ ਸ਼ੌਂਕ ਦੀ ਖਾਤਰ, ਤੇ ਉਹ ਮਿੱਤਰੋ ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਤੇ ਅਗਲੇ ਸੂਏ ਨੂੰ ਜੇ ਮਿੱਤਰੋ ਜੇ ਚੰਗੀ ਸੰਭਾਈ ਹੁੰਦੀ ਆ ਤਾਂ 2 ਲੀਟਰ 1.5 ਲੀਟਰ ਇਹਨੇ ਦੁੱਧ ਵੱਧ ਕੱਢਣਾ। ਨਾਰਮਲ ਫਿਰ ਆਪਾਂ ਕਹਿੰਦੇ ਸਰੀਰ ਤੇ ਜਿਹੜਾ ਦੁੱਧ ਕੱਢ ਰਹੀ ਆ 15 ਲੀਟਰ। ਵੀਡੀਓ ਦਾ ਜਿਹੜਾ ਸਾਡਾ ਟਾਈਮ ਹੈ 1:30 ਵਜੇ ਅਸੀਂ ਵੀਡੀਓ ਬਣਾ ਰਹੇ ਹਾਂ। ਸ਼ਾਮ ਨੂੰ ਤੁਸੀਂ ਆ ਕੇ ਆਪਣੀ ਤਸੱਲੀ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ ਤੋਕੜ ਹਨਾ?
ਹਾਂਜੀ।
ਇਹਦਾ ਸੂਆ?
ਇਹਦਾ ਦੂਜਾ ਸੂਆ ਸੂਈ ਵੀ ਹੈ ਜੀ।
ਇਹ ਦੂਜਾ ਸੂਆ ਸੂਈ ਵੀ ਆ।
ਹਾਂਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਜੀ, ਕਿੰਨੇ ਕੁ ਚਿਰ ਦੀ ਆ?
ਸੂਈ ਤਾਂ 4 ਕੁ ਮਹੀਨੇ ਦੀ ਹੋਊ ਜੀ, ਮਹੀਨੇ ਕੁ ਦਾ ਟੀਕਾ ਲੱਗਿਆ ਵਾ।
ਮਗਰ ਇਹਦੇ ਵੀ ਕੱਟਾ?
ਇਹਦੇ ਮਗਰ ਕੱਟਾ ਗਾ।
ਇਹਦੇ ਮਗਰ ਕੱਟਾ, ਨੀਲੀ ਰਾਵੀ ਹੈ ਨਾ?
ਹਾਂਜੀ।
ਇਹਨੂੰ ਤੋਰੋ ਜੀ ਫਿਰ। ਮਗਰ ਮਿੱਤਰੋ ਨੀਲੀ ਰਾਵੀ ਕੱਟਾ, ਮਹੀਨੇ ਕੁ ਦਾ ਬਾਈ ਕਹਿੰਦਾ ਵੀ ਟੀਕਾ ਲੱਗਿਆ ਵਾ।
ਆਪਾਂ ਖਾਲੀ ਮੰਨ ਕੇ
ਤੇ ਖਾਲੀ ਮੰਨ ਕੇ ਦੇਣੀ ਆ ਤੁਸੀਂ। ਮਹੀਨਾ 20 ਦਿਨ ਮਿੱਤਰੋ ਆਪਦੀ ਨਿਗਾਹ ਰੱਖ ਲਿਓ ਤਾਰਾਂ ਦੇ ਵਿੱਚ, ਤੇ ਨਹੀਂ ਬਲੱਡ ਟੈਸਟ ਕਰਵਾ ਕੇ ਤੁਸੀਂ ਚੈੱਕ ਵੀ ਕਰਵਾ ਸਕਦੇ ਹੋ। ਮਹੀਨੇ ਡੇਢ ਮਹੀਨੇ ਦੀ ਤਕਰੀਬਨ ਚੈੱਕ ਹੋ ਜਾਂਦੀ ਹੈ। ਤੇ ਦੁੱਧ ਹੈਗਾ, ਦੁੱਧ ਕਿੰਨਾ ਕੁ ਸਹੀ ਸੇ?
7 ਲੀਟਰ ਆ ਜੀ।
ਹੈ ਜੀ?
7 ਲੀਟਰ।
7 ਲੀਟਰ ਦੋਨੇ ਟਾਈਮਾਂ ਦਾ।
ਤਿਆਰ ਆ। ਹਾਂ, ਦੋਵੇਂ ਟਾਈਮਾਂ ਦਾ।
ਬੱਚੇ ਤੇ ਮਿਲਦੀ ਹੈ?
ਬੱਚੇ ਤੇ ਮਿਲਦੀ ਆ, ਹਾਂ।
ਦੋਨੇ ਟਾਈਮਾਂ ਦਾ 7 ਕਿਲੋ ਆ, ਬੱਚੇ ਤੇ ਮਿਲਦੀ ਹੈ।
ਹਾਂਜੀ।
ਮਹੀਨੇ ਦਾ ਬਾਈ ਦੇ ਕਹਿੰਦੇ ਵੀ ਟੀਕਾ ਲੱਗਿਆ ਹਨਾ।
ਮਹੀਨੇ ਦਾ ਟੀਕਾ ਟੀਕਾ ਲੱਗਿਆ ਵਾ, ਹਾਂਜੀ।
ਰੇਟ ਇਹਦਾ ਕੀ ਕਰਤਾ ਜੀ?
75,000 ਆ ਜੀ।
ਇਹਦਾ 75 ਹੈ ਤੇ ਉਹਦਾ ਹੈਗਾ 125।
ਹਾਂਜੀ। ਉਹਦਾ 1.25।
ਮਾਣ ਤਾਣ ਦੋਨਾਂ ਦੇ ਵਿੱਚੋਂ ਹੋ ਜੂ।
ਮਾਨਤਾਨ ਹੋ ਜਾਊਗਾ ਜੀ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ 94655 67986।
94655। 67986।
ਹਾਂ।
ਪਿੰਡ ਦੀ ਗਊਸ਼ਾਲਾ ਦੇ ਨੇੜੇ ਘਰ ਆ।
ਹਾਂ, ਨਥਾਣਾ ਰੋਡ ਤੇ ਆ ਜੀ।
ਨਥਾਣਾ ਰੋਡ ਤੇ ਖੇਤਾਂ ਵਾਲੀ ਸਾਈਡ ਬਾਈ ਦਾ ਘਰ ਹੈ, ਸੜਕ ਦੇ ਉੱਤੇ ਹੀ ਗਊਸ਼ਾਲਾ ਦੇ ਕੋਲੇ।
ਹਾਂਜੀ।
ਤੇ ਇਹ ਮਿੱਤਰੋ ਤੀਜੇ ਸੂਏ ਸੂਈ ਵੀ ਆ, ਮਗਰ ਫਿਰ ਕਹਿੰਦੇ ਵੀ ਕੱਟੀ ਆ। ਦੁੱਧ ਹੈਗਾ ਜੀ 15 ਲੀਟਰ ਦੋਨੇ ਟਾਈਮਾਂ ਦਾ, 20 22 ਦਿਨਾਂ ਦੀ ਮਿੱਤਰੋ ਸੂਈ ਵੀ ਆ, ਮਗਰ ਕੱਟੀ ਆ, ਨੀਲੀ ਰਾਵੀ ਬੂਰੀ। ਧੰਨਵਾਦ।